ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡੇ ਜਾਣ ਤੋਂ ਬਾਅਦ ਜਿੱਥੇ ਰਾਵੀ ਦਰਿਆ ਪੂਰੇ ਉਫਾਨ ਤੇ ਰਿਹਾ, ਉੱਥੇ ਹੀ ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਨੇੜਿਓਂ ਲੰਘਦੀ ਮਾਧੋਪੁਰ ਬਿਆਸ ਲਿੰਕ ਨਹਿਰ ਵੀ ਉਫਾਨ ਤੇ ਹੈ, ਜਿਸ ਦਾ ਪਾਣੀ overflow ਹੋ ਗਿਆ। ਇਸ overflow ਪਾਣੀ ਨੇ ਸੁਜਾਨਪੁਰ ਸ਼ਹਿਰ ਨੂੰ ਪ੍ਰਭਾਵਿਤ ਕੀਤਾ ਹੈ। ਸ਼ਹਿਰ ਦੀਆਂ ਗਲੀਆਂ ਨਾਲੀਆਂ ਵਿੱਚ ਪਾਣੀ ਦਾਖਲ ਹੋ ਗਿਆ, ਜਿਸ ਕਰਕੇ ਹੜ੍ਹ ਜਿਹੇ ਹਾਲਾਤ ਪੈਦਾ ਹੋ ਗਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇਹ ਦੇਖੋ, ਪ੍ਰਸ਼ਾਸਨ ਦਾ ਹਾਲ ਦੇਖੋ, ਇੱਥੋਂ ਨਹਿਰ ਫੁੱਲ ਹੋਈ ਦੀ ਆ ਤੇ ਇਹਨਾਂ ਲੋਕਾਂ ਦੇ ਘਰਾਂ 'ਚ ਪਾਣੀ ਚੱਲ ਗਿਆ। ਕੀ ਹਾਲ ਹੈ? ਪ੍ਰਸ਼ਾਸਨ ਆਏਗਾ ਕੋਈ ਇੱਥੇ? ਕਿਸੇ ਨੇ ਨਹੀਂ ਆਣਾ ਇੱਥੇ। ਤੇ ਅੱਗੇ ਵੀ ਨਾਲੇ ਪੂਰੇ ਇਹਨਾਂ ਦੇ ਛੱਤੇ ਦੇ ਆ, ਇਹਦਾ ਵੀ ਹੱਲ ਚਾਹੀਦਾ ਹੈ। ਨਾਲੇ ਪੂਰੇ ਛੱਤੇ ਦੇ ਆ, ਇਹਦਾ ਵੀ ਹੱਲ ਚਾਹੀਦਾ ਹੈ, ਟੁੱਟਣੇ ਚਾਹੀਦੇ ਆ।
ਇਹ ਇਹ ਪਾਣੀ ਜਿਹੜਾ ਕਿੱਥੋਂ ਆਇਆ ਔਰ ਕਿਉਂ ਰੁਕਿਆ ਪਾਣੀ ਜਿਹੜਾ?
ਹਾਂਜੀ, ਬੜੀ ਵਾਰੀ ਕਿਹਾ। ਇਹ ਨਹਿਰ ਫੁੱਲ ਹੋ ਗਈ ਆ, ਨਹਿਰ ਦਾ ਪਾਣੀ ਇੱਧਰ ਆ ਗਿਆ ਜੀ। ਤੇ ਅੱਗੇ ਇਹਨਾਂ ਦੇ ਦੇਖੋ ਘਰਾਂ ਨੂੰ, ਘਰ ਸਾਰੇ ਡੁੱਬੇ ਕਰਦੇ ਆ।
ਇਹ ਕਿਹੜੀ ਨਹਿਰ ਹੈ ਜੀ? ਕਿਹੜੀ ਨਹਿਰ ਹੈ ਜੀ?
ਇਹ ਤੋਂ ਚਾਰ ਨੰਬਰ ਆਈ ਆ ਪਾਣੀ।
ਔਰ ਇਹ, ਇਹ ਮਤਲਬ ਕਹਿੰਦਾ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਚੱਲ ਗਿਆ, ਪੂਰਾ ਹਾਲ।
ਬੁਰਾ ਹਾਲ ਆ, ਕੋਈ ਇੱਕ ਵਾਰੀ ਆ ਕੇ ਤੇ ਦੇਖੇ ਕੀ ਹਾਲ ਆ, ਕੋਈ ਅੰਦਰ ਬੈਠ ਵੀ ਨਹੀਂ ਸਕਦਾ, ਇਹ ਹਾਲ ਆ ਇੱਥੇ।
ਔਰ ਪ੍ਰਸ਼ਾਸਨ ਵੱਲੋਂ ਕੋਈ ਵਿਵਸਥਾ?
ਪ੍ਰਸ਼ਾਸਨ ਤਾਂ ਤੁਹਾਡੇ ਸਾਹਮਣੇ ਆ, ਕੋਈ ਨਹੀਂ ਆਇਆ। ਇੱਧਰ ਦੇਖੋ, ਕੈਮਰਾ ਮਾਰੋ, ਇਹ ਬਸ ਇਹ ਗਲੀ ਦੇ ਹੀ ਖਲੋਤੇ ਆ ਸਾਰੇ, ਕੋਈ ਨਹੀਂ ਆਇਆ।
ਪਾਣੀ ਬਹੁਤ ਹੀ ਹੋ ਗਿਆ, ਉੱਥੋਂ ਪਾਣੀ ਨਿਕਲ ਕੇ ਤੇ ਸਾਡੇ ਘਰਾਂ ਵਿੱਚ ਆ ਗਿਆ। ਤੇ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਦੀ ਤੁਸੀਂ ਬੇਨਤੀ ਹੈ ਤੁਹਾਡੇ ਅੱਗੇ, ਤੁਸੀਂ ਜਰਾ ਕੋਠੀ ਤੋਂ ਬਾਹਰ ਨਿਕਲੋ ਤਾਂ ਸਾਡਾ ਮੁਹੱਲੇ ਦਾ ਸਾਰਾ ਹੀ ਦੇਖੋ ਕੀ ਮਾਹੌਲ ਬਣਿਆ ਆ। ਤੁਸੀਂ ਸ਼ਹਿਰ ਦੇ ਮਾਲਕ ਹੋ, ਨਰੇਸ਼ ਪੁਰੀ ਜੀ, ਬਾਹਰ ਆਓ, ਦੇਖੋ ਸਾਡਾ ਕੀ ਹਾਲ ਆ। ਅਸੀਂ ਸਾਰੇ ਨੇ ਸੰਯੋਗ ਨਾਲ ਤੁਹਾਨੂੰ ਜਿਤਾਇਆ, ਆਪਣੇ ਸ਼ਹਿਰ ਦੇ ਐਮਐਲਏ ਸਾਹਿਬ ਬਣਾਏ, ਤੇ ਸਾਡਾ ਤੇ ਹਾਲ ਪੁੱਛੋ ਅੱਜ ਕੀ ਹੋ ਰਿਹਾ। ਅਸੀਂ ਸਾਰੇ ਹੀ ਲੋਕੀ ਬਹੁਤ ਪਰੇਸ਼ਾਨ ਹੈ।